ਸਿਰੀ ਦਾਗ ਮਹੱਲਾ ਤੀਜਾ ਜਿੰਨੀ ਪੁਰਖੀ ਸਤਗੁਰ ਨਾ ਸੇਵਿਓ ਸੇ ਦੁਖੀਏ ਜੁਗ ਚਾਰ ਕਰ ਹੋਂਦਾ ਪੁਰਖ ਨਾ ਪਛਾਣਿਆ ਅਭਮਾਨ ਮੁਟੇ ਅਹੰਕਾਰ ਸਤਗੁਰੂ ਕਿਆ ਫਿਟਕਿਆ ਮੰਗ ਥਕੇ ਸੰਸਾਰ ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸੁਵਾਰਨ ਹਾਰ ਮਨ ਮੇਰੇ ਸਦਾ ਹਰ ਵੇਖ ਅਧੂਰ ਜਨਮ ਮਰਨ ਦੁਖ ਪਰ ਹਰੈ ਸ਼ਬਦ ਰਹੇ ਆ ਪਰਪੂਰ ਰਹਾਉ ਸੱਚ ਸਲਾਹਣ ਸੇ ਸੱਚੇ ਸੱਚਾ ਨਾਮ ਅਧਾਰ ਸੱਚੀ ਕਾਰਕਮਾਵਣੀ ਸੱਚੇ ਨਾਲ ਪਿਆਰ ਸੱਚਾ ਸਾਹੁ ਵਰਤਦਾ ਕੋਈ ਨ ਮੀਟਣ ਹਾਰ ਮਨ ਮੁਖ ਮਹਿਲ ਨਾ ਪਾਏਨੀ ਕੂੜ ਮੁਠੇ ਕੂੜਿਆਰ ਹਉ ਮੈਂ ਕਰਤਾ ਜਗ ਮੋਆ ਗੁਰਬਿਨ ਕੋਰ ਅੰਧਾਰ ਮਾਇਆ 모ਹੀ ਵਿਸਾਰਿਆ ਸੁਖ ਦਾਤਾ ਦਾ ਤਾਰ ਸਤਗੁਰ ਸੇਵਹਿ ਤਾਂ ਉੱਭਰਹਿ ਸੱਚ ਰਖਹਿ ਉਰਤਾਰ ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ ਸਤਗੁਰ ਸੇਵ ਮਨ ਨਿਰਮਲਾ ਹਉ ਮੈਂ ਤਜਿ ਵੇਕਾਰ ਆਪ ਛੋੜ ਜੀਵਤ ਮਰੇ ਗੁਰ ਕੈ ਸ਼ਬਦ ਵਿਚਾਰ ਤੰਦਾਤ ਆਵਤ ਰਹ ਗਏ ਲਾਗਾ ਸਾਚ ਪਿਆਰ ਸੱਚ ਰਤੇ ਮੁਖ ਉਜਲੇ ਤਿਤ ਸਾਚੈ ਦਰਬਾਰ ਸਤਗੁਰ ਪੁਰਖ ਨਾ ਮੰਨਿਓ ਸ਼ਬਦ ਨ ਲਗੋ ਪਿਆਰ ਇਸਨਾਨ দান ਜੀਤਾ ਕਰਹਿ ਦੂਜੈ ਭਾਈ ਖਵਾਰ ਹਰ ਜੀਓ ਆਪਣੀ ਕਿਰਪਾ ਕਰੇ ਤਾਂ ਲਾਗੈ ਨਾਮ ਪਿਆਰ ਨਾਨਕ ਨਾਮ ਸੰਭਾਲ ਤੂੰ ਗੁਰ ਕਾ ਹੇਤ ਅਪਾਰ ਸ੍ਰੀ ਰાગ ਮਹੱਲਾ ਤੀਜਾ ਕਿਸ ਹਉ ਸੇਵੀ ਕਿਆ ਜਪ ਕਰੀ ਸਤ ਗੁਰ ਪੁੱਛੋਂ ਜਾਏ ਸਤ ਗੁਰ ਕਾ ਬਾਣਾ ਮੰਨ ਲਈ ਵਿੱਚੋਂ ਆਪ ਗਵਾਏ ਇਹ ਹਾ ਸੇਵਾ ਚਾ ਕਰੀ ਨਾਮ ਵਸੈ ਮਨ ਆਏ ਨਾਮੈ ਹੀ ਤੇ ਸੁਖ ਪਾਈਐ ਸਚੈ ਸ਼ਬਦ ਸੁਹਾਏ ਮਨ ਮੇਰੇ ਅਨ ਦਿਨ ਜਾਗ ਹਰ ਚੇਤ ਆਪਣੀ ਖੇਤੀ ਰੱਖ ਲੈ ਕੂੰਜ ਪੜੇਗੀ ਖੇਤ ਰਹਾਉ ਮਨ ਕੀਆਂ ਇੱਛਾਂ ਪੂਰੀਆਂ ਸ਼ਬਦ ਰਹਿਆ ਪਰਪੂਰ ਭੈ ਭਾਈ ਭਗਤ ਕਰਹਿ ਦਿਨ ਰਾਤੀ ਹਰ ਜੀਉ ਵੇਖੈ ਸਦਾ ਹਧੂਰ ਸੱਚਾ ਸ਼ਬਦ ਸਦਾ ਮਨ ਰਾਤਾ ਰਾਮ ਗਿਆ ਸਰੀਰੋਂ ਦੂਰ ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ ਜੋ ਜਾਗੇ ਸੇ ਉਬਰੇ ਸੂਤੇ ਗਏ ਮਹਾਏ ਸੱਚਾ ਸ਼ਬਦ ਨਾ ਪਛਾਣਿਉ ਸੁਪਨਾ ਗਿਆ ਵਿਹਾਈ ਸੁਣੀ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਇ ਮਨਮੁਖ ਜਨਮ ਬਿਰਥਾ ਗਿਆ ਕਿਆ ਮੂੰਹ ਦੇਸੀ ਜਾਇ ਸਭ ਕਿਛ ਆਪੇ ਆਪ ਹੈ ਹਉ ਮੈਂ ਵਿੱਚ ਕਹਿਣ ਨਾ ਜਾਏ ਗੁਰ ਕੈ ਸ਼ਬਦ ਪਛਾਣੀਐ ਦੁਖ ਹਉ ਮੈਂ ਵਿੱਚੋਂ ਗਵਾਏ ਸਤ ਗੁਰ ਸੇਵਨ ਆਪਣਾ ਹਉ ਤਿਨ ਕੈ ਲਾਗਉ ਪਾਈ ਨਾਨਕ ਦਰ ਸਚੈ ਸਚਿਆਰ ਹੈ ਹਉ ਤਿਨ ਬਲੇ ਹਾਰੈ ਜਾਉ ਸ੍ਰੀ ਰਾਗ ਮਹੱਲਾ ਤੀਜਾ ਜੇ ਵੇਲਾ ਵਖਤ ਵਿਚਾਰੀਐ ਤਾਂ ਕਿ ਤਵੇਲਾ ਭਗਤ ਹੋਏ ਅਨ ਦਿਨ ਨਾਮੇ ਰਤਿਆ ਸੱਚੇ ਸੱਚੀ ਸੋਏ ਇਕ ਤਿਨ ਪਿਆਰਾ ਵਿਸਰੈ ਭਗਤ ਕਨੇਹੀ ਹੋਏ ਮਨ ਤਨ ਸੀਤਲ ਸਾਚ ਸਿਉ ਸਾਸ ਨ ਬਿਰਥਾ ਕੋਏ ਮੇਰੇ ਮਨ ਹਰ ਕਾ ਨਾਮ ਧਿਆਏ ਸਾਚੀ ਭਗਤ ਤਾਂ ਥੀਐ ਜਾ ਹਰਵਸ ਸਹਿ ਮਨ ਆਈ ਰਹਾਉ ਸਹਿਜੀ ਖੇਤੀ ਰਾਹੀਐ ਸਚ ਨਾਮ ਬੀਜ ਪਾਏ ਖੇਤੀ ਜੰਮੀ ਅਗਲੀ ਮਨੁਆ ਰੱਜਾ ਸਹਿਜ ਸੁਭਾਈ ਗੁਰ ਕਾ ਸ਼ਬਦ ਅੰਮ੍ਰਿਤ ਹੈ ਜਿਤ ਪੀਤੈ ਤਿਖ ਜਾਏ ਇਹੋ ਮਨ ਸਾਚਾ ਸਚ ਰਤਾ ਸੱਚੇ ਰਹਿ ਆਸਮਾਏ ਆਖਣ ਵੇਖਣ ਬੋਲਣਾ ਸ਼ਬਦੀ ਰਹਿ ਆਸਮਾਈ ਬਾਣੀ ਵਜੀ ਚਹੁ ਜੁਗੀ ਸਚੋ ਸਤ ਸੁਰਾਏ ਹਉ ਮੈਂ ਮੇਰਾ ਰਹਿ ਗਿਆ ਸਚੈ ਲਿਆ ਮਲਾਈ ਤਿਨ ਕੋ ਮਹਿਲ ਹਦੂਰ ਹੈ ਜੋ ਸਚ ਰਹੇ ਲਿਵ ਲਾਈ ਨਦਰੀ ਨਾਮ ਧਾਈ ਐ ਵਿਣ ਕਰਮਾ ਪਾਇਆ ਨਾ ਜਾਏ ਪੂਰੇ ਭਾਗ ਸਤ ਸੰਗਤ ਲਹਿ ਸਤ ਗੁਰ ਪੇਟੈ ਜਿਸੇ ਆਈ ਅਨ ਦਿਨ ਨਾਮੇ ਰਤਿਆ ਦੁਖ ਵਿਖਿਆ ਵਿੱਚੋਂ ਜਾਏ ਨਾਨਕ ਸ਼ਬਦ ਮਲਾਵੜਾ ਨਾਮੇ ਨਾਮ ਸਮਾਏ ਸ੍ਰੀ ਰਾਗ ਮਹੱਲਾ ਤੀਜਾ ਆਪਣਾ ਭਉ ਤਿਨ ਪਾਇਨ ਜਿਨ ਗੁਰ ਕਾ ਸ਼ਬਦ ਵਿਚਾਰ ਸਤ ਸੰਗਤੀ ਸਦਾ ਮਿਲ ਰਹੀ ਸੱਚੇ ਕੇ ਗੁਣ ਸਾਰ ਦੁਬਧਾ ਮੈਲ ਚੁਕਾਈਨ ਹਰ ਰਾਖਿਆ ਉਰ ਧਾਰ ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ ਮਨ ਮੇਰੇ ਹਉਮੈ ਮੈਲ ਭਰ ਨਾਲ ਹਰ ਨਿਰਮਲ ਸਦਾ ਸੁਹਣਾ ਸ਼ਬਦ ਸਵਾਰਨ ਹਾਰ ਰਹਾਉ ਸੱਚੇ ਸ਼ਬਦ ਮਨ ਮੋਹਿਆ ਪ੍ਰਭ ਆਪੀ ਲਈ ਮਲਾਈ ਅਨੰਦ ਨਾਮੇ ਰਤਿਆਂ ਜੋਤੀ ਜੋਤ ਸਮਾਈ ਜੋਤੀ ਹੂੰ ਪ੍ਰਭ ਜਾਪਦਾ ਬਿਨ ਸਤਗੁਰੂ ਬੂਝ ਨਾ ਪਾਏ ਜਿਨ ਕੋ ਪੂਰਬ ਲਿਖਿਆ ਸਤਗੁਰ ਪੇਟਿਆ ਤਿਨੇ ਆਏ ਵਿਣ ਮਾਵੇਂ ਸਭ ਡੰਮਣੀ ਦੂਜੇ ਭਾਏ ਖਵਾਏ ਤਿਸ ਬਿਨ ਘੜੀ ਨਾ ਜੀਵਨ ਦੀ ਦੁਖੀ ਰਹਿਣ ਵਿਹਾਏ ਪਰਮ ਪੁਲਾਣਾ ਅੰਦੁਲਾ ਫਿਰ ਫਿਰ ਆਵੇ ਜਾਏ ਨਦਰ ਕਰੇ ਪ੍ਰਭ ਆਪਣੀ ਆਪੇ ਲੈ ਮਲਾਈ ਸਭ ਕਿਸ ਸੁਣਦਾ ਵੇਖਦਾ ਕਿਉ ਮੁਕਰ ਪਿਆ ਜਾਏ ਪਾਪੂ ਪਾਪ ਕਮਾਉਂਦੇ ਪਾਪੀ ਪਚਹਿ ਪਚਾਈ ਸੂ ਪ੍ਰਭ ਨਦਰਨਾ ਆਵਈ ਮਨ ਮੁਖ ਬੂਝ ਨਾ ਪਾਏ ਜਿਸ ਵਖਾਲੇ ਸੋਈ ਵੇਖੈ ਨਾਨਕ ਗੁਰਮਖ ਪਾਏ ਸਿਰੀ ਰਾਗ ਮਹੱਲਾ ਤੀਜਾ ਦਿਨ ਗੁਰ ਰੋਗ ਨਾ ਟੁੱਟਈ ਹਉ ਮੈਂ ਪੀੜ ਨਾ ਜਾਏ ਗੁਰ ਪ੍ਰਸਾਦੀ ਮਨ ਵਸੈ ਨਾਮਿ ਰਹੈ ਸਮਾਈ ਗੁਰ ਸ਼ਬਦੀ ਹਰ ਪਾਈਐ ਬਿਨ ਸ਼ਬਦੈ ਭਰਮ ਭੁਲਾਇ ਮਨ ਰੇ ਨਿਜ ਕਰ ਵਾਸਾ ਹੋਇ RAM ਨਾਮ ਸਲਾਹੀ ਤੂੰ ਫਿਰ ਆਵਣ ਜਾਣ ਨਾ ਹੋਇ ਰਹਾ ਹਰ ਇੱਕੂ ਦਾਤਾ ਵਰਤਦਾ ਦੂਜਾ ਅਵਰ ਨਾ ਕੋਈ ਸ਼ਬਦ ਸਲਾਹੀ ਮਨ ਵਸੈ ਸਹਿਜੀ ਸੁਖ ਹੋਈ ਸਭ ਨਦਨੀ ਅੰਦਰ ਵੇਖਦਾ ਜੈ ਭਾਵੈ ਤੈਦੀ ਹਉਮੈ ਸਭਾ ਗਣਤ ਹੈ ਗਣਤੈ ਨੋ ਸੁਖ ਨਾਹੀ ਵੇਖ ਕੀ ਕਾਰ ਕਮਾਵਣੀ ਵੇਖ ਹੀ ਮਾਹੇ ਸਮਾਹੇ ਬਿਨ ਨਾਮੈ ਠੌਰ ਨਾ ਪਾਇਨੀ ਜੰਪੁਰ ਦੂਖ ਸਹਾਰੇ ਜਿਉ ਪਿੰਡ ਸਭ ਤਿਸ ਦਾ ਤਿਸੈ ਦਾ ਆਧਾਰ ਗੁਰ ਪ੍ਰਸਾਦੀ ਬੁਝੀਐ ਤਾਂ ਪਾਏ ਮੂਖ ਦਵਾਰ ਨਾਨਕ ਨਾਮ ਸਲਾਹੇ ਤੂੰ ਅੰਤ ਨਾ ਪਾਰਾਵਾ